ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਲਾਲਸਾ ਵੀ ਸਿਖਰ ਦੇ ਉੱਤੇ ਆ, ਵਾਅਦਿਆਂ ਤੇ ਦਾਅਵਿਆਂ ਦੀ ਖਿੱਚ ਵੀ ਸਿਖਰ ਦੇ ਉੱਤੇ ਆ। ਵਾਅਦੇ ਇਹ ਕੀਤੇ ਜਾ ਰਹੇ ਆ ਵੀ ਭਾਈ ਅਸੀਂ ਉਹ ਕੁਝ ਕਰ ਦਿਖਾਵਾਂਗੇ ਜਿਹੜਾ ਕੁਝ ਅੱਜ ਤੱਕ ਹੋਇਆ ਹੀ ਨਹੀਂ ਤਰਨਤਾਰਨ ਦੇ ਵਿੱਚ। ਇੱਕ ਵਾਰ ਸਾਡੀ ਝੋਲੀ ਵੋਟਾਂ ਨਾਲ ਭਰ ਦਿਓ, ਇੱਕ ਵਾਰ ਮਸ਼ੀਨਾਂ ਦੀਆਂ ਚੀਕਾਂ ਕਢਾ ਦਿਓ, ਯਾਨੀ ਕਿ ਟੀ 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 ਵਾਲਾ ਬਟਨ ਆ ਜਿਹੜਾ ਉਹ ਸਾਡੇ ਵਾਲਾ ਬਟਨ ਉਹੀ ਨੱਪੀ ਚਲੋ ਲਗਾਤਾਰ। ਤੇ ਲਾਲਸਾ ਇਸ ਗੱਲ ਦੀ ਆ ਕਿ ਭਾਈ ਜੇਕਰ ਇਹ ਸੀਟ ਐਤਕੀ ਸਾਡੀ ਝੋਲੀ 'ਚ ਪੈ ਗਈ ਤੇ ਫਿਰ ਵੀਹ ਸੌ ਸਤਾਈ ਦੇ ਵਿੱਚ ਅਸੀਂ ਆਪੇ ਹੀ ਝੋਲੀ ਦੇ ਵਿੱਚ ਪਵਾ ਲੈਣੀ ਆ, ਕਿਉਂਕਿ ਸਵਾ ਕੁ ਸਾਲ ਰਹਿ ਗਿਆ, ਡੇਢ ਸਾਲ, ਉਸ ਤੋਂ ਬਾਅਦ ਅਗਲੀਆਂ ਵੋਟਾਂ ਪੈਣੀਆਂ, ਸੈਮੀਫਾਈਨਲ ਜਿੱਤ ਲਈਏ ਤੇ ਫਿਰ ਅਸੀਂ ਫਾਈਨਲ ਦੇ ਵਿੱਚ ਆਪੇ ਹੀ ਅੱਗੇ ਤੋਂ ਅੱਗੇ ਵਧ ਜਾਣਾ। ਪੰਦਰਾਂ ਕੁੱਲ ਉਮੀਦਵਾਰ ਮੈਦਾਨ ਦੇ ਵਿੱਚ ਆ। ਉਹਨਾਂ ਪੰਦਰਾਂ ਉਮੀਦਵਾਰਾਂ ਦੇ ਵਿੱਚੋਂ ਮੁੱਖ ਮੁਕਾਬਲੇ ਵਿੱਚ ਪੰਜ ਜਾਣੇ ਆ। ਉਹਨਾਂ ਪੰਜਾਂ ਦਾ ਛਾਣਨਾ ਲਾਈਏ ਜੇਕਰ, ਉਹਦੇ ਵਿੱਚੋਂ ਤਿੰਨ ਮੁੱਖ ਤੌਰ ਦੇ ਉੱਤੇ ਤਿੱਖੇ ਤੇ ਸਖਤ ਤੇ ਫਸਵੇਂ ਮੁਕਾਬਲੇ ਦੇ ਵਿੱਚ ਆ। ਪਰ ਇਹਨਾਂ ਪੰਦਰਾਂ ਉਮੀਦਵਾਰਾਂ ਦੇ ਵਿੱਚੋਂ ਇੱਕ ਹਰਬਿੰਦਰ ਕੌਰ ਉਸਮਾ ਵੀ ਆ। ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ ਕਿ ਹਰਬਿੰਦਰ ਕੌਰ ਕੌਣ ਆ, ਉਸਮਾ ਪਿੰਡ ਦੀ ਜੰਮੀ ਜਾਈ ਇਹ ਕੌਣ ਆ। ਤਰਨਤਾਰਨ ਦੇ ਭੈਣਾਂ ਵੀਰਾਂ ਨੂੰ, ਵੋਟਰਾਂ ਨੂੰ ਪਤਾ ਇਸ ਗੱਲ ਦਾ ਕਿ ਉਹ ਕੌਣ ਹੈ, ਕਿਵੇਂ ਕਿਵੇਂ ਚਰਚਾ ਦੇ ਵਿੱਚ ਆਈ ਤੇ ਉਹ ਐਤਕੀ ਆਜ਼ਾਦ ਤੌਰ ਦੇ ਉੱਤੇ ਚੋਣ ਲੜ ਰਹੀ ਆ, ਜਿਵੇਂ ਕਿ ਕਈ ਹੋਰ ਉਮੀਦਵਾਰ ਲੜ ਰਹੇ ਆ। ਪਰ ਬਾਕੀ ਪੰਜਾਬੀਆਂ ਨੂੰ ਦੱਸ ਦਈਏ, ਇਹ ਹਰਬਿੰਦਰ ਕੌਰ ਉਸਮਾ ਉਹ ਕੁੜੀ ਆ ਜਿਹਨੇ ਕਿ ਸਾਢੇ ਬਾਰਾਂ ਸਾਲ ਦੇ ਕਰੀਬ ਕਰੀਬ ਸਮਾਂ ਅਦਾਲਤ ਦੇ ਵਿੱਚ ਲੜਾਈ ਲੜੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਹੋਈ ਆ। ਇਹ ਉਹੀ ਕੁੜੀ ਆ, ਹਰਬਿੰਦਰ ਕੌਰ ਉਸਮਾ ਉਹੀ ਕੁੜੀ ਆ ਵੀਹ ਸੌ ਤੇਰਾਂ ਦੇ ਵਿੱਚ ਜਿਹਦੇ ਨਾਲ ਮਾਰਕੁੱਟ ਸੀ ਹੋਈ, ਜਿਹਦੇ ਨਾਲ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਸੀ। ਜਦੋਂ ਲਾਲਪੁਰਾ ਹੋਰੀ ਟੈਕਸੀ ਡਰਾਈਵਰ ਸੀ ਤੇ ਉਹ ਅੱਜ ਵਾਂਗੂ ਐਮਐਲਏ ਨਹੀਂ ਸੀ, ਤੇ ਉਸ ਵੇਲੇ ਇਸ ਕੁੜੀ ਨੇ ਦੋਸ਼ ਲਾਇਆ ਸੀ ਕਿ ਅਸੀਂ ਵਿਆਹ ਸਮਾਗਮ 'ਚ ਜਾਣਾ ਸੀ ਤੇ ਟੈਕਸੀ ਡਰਾਈਵਰ ਨੇ ਤੇ ਉਹਨਾਂ ਦੇ ਦੋਸਤਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ, ਜਾਤੀ ਸੂਚਕ ਸ਼ਬਦ ਵਰਤੇ, ਮਾਰ ਕੁਟਾਈ ਕੀਤੀ, ਬਾਅਦ ਦੇ ਵਿੱਚ ਪੁਲਿਸ ਨੇ ਦੋਹਰਾ ਅਤਿਆਚਾਰ ਕੀਤਾ। ਤੇ ਇਸ ਮਾਮਲੇ ਦੇ ਵਿੱਚ ਹਰਬਿੰਦਰ ਕੌਰ ਉਸਮਾ ਦੇ ਵੱਲੋਂ ਲੰਮੀ ਲੜਾਈ ਲੜੀ ਗਈ ਤੇ ਖਡੂਰ ਸਾਹਿਬ ਦੇ ਵਰਤਮਾਨ ਐਮਐਲਏ, ਜਿਨ੍ਹਾਂ ਨੂੰ ਸ਼ਾਇਦ ਵੀਹ ਸੌ ਤੇਰਾਂ ਦੇ ਵਿੱਚ ਚਿੱਤ ਚੇਤਾ ਵੀ ਨਹੀਂ ਸੀ ਕਿ ਮੈਂ ਭਵਿੱਖ ਦੇ ਵਿੱਚ ਰਾਜਨੀਤੀ ਦੀ ਪੌੜੀ ਇਵੇਂ ਵੀ ਚੜ੍ਹਨੀ ਆ ਜਾਂ ਮੈਂ ਐਮਐਲਏ ਵੀ ਕਦੇ ਜ਼ਿੰਦਗੀ ਦੇ ਵਿੱਚ ਬਣ ਜਾਣਾ ਵੀਹ ਸੌ ਬਾਈ ਦੇ ਵਿੱਚ, ਉਸ ਐਮਐਲਏ ਨੂੰ, ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ। ਨਾਲ ਦੇ ਕਈ ਹੋਰ ਪੁਲਿਸ ਕਰਮਚਾਰੀਆਂ ਨੂੰ ਵੀ ਸਜ਼ਾ ਹੋਈ ਹੈ। ਇਸ ਮਾਮਲੇ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਈ ਵਾਰੀ ਗਰਮਾਈ ਹੈ। ਵਿਰੋਧੀਆਂ ਨੇ ਇਹ ਗੱਲ ਕਹੀ ਹੈ ਕਿ ਸੱਤਾਧਾਰੀ ਧਿਰ ਇਸ ਵੇਲੇ ਅਸਤੀਫਾ ਕਿਉਂ ਨਹੀਂ ਲੈਂਦੀ ਤੇ ਸਵੀਕਾਰ ਕਰਦੀ ਲਾਲਪੁਰਾ ਦਾ, ਜਦ ਕਿ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਜੇਕਰ ਕਿਸੇ ਵੀ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਨੂੰ ਦੋ ਸਾਲ ਜਾਂ ਇਸ ਤੋਂ ਵੱਧ ਦੀ ਸਜ਼ਾ ਕਿਸੇ ਵੀ ਕੇਸ 'ਚ ਹੁੰਦੀ ਹੈ, ਫਿਰ ਉਹਦੀ ਉਹ ਸੀਟ ਖਾਲੀ ਹੁੰਦੀ ਆ, ਉਹਨੂੰ ਅਸਤੀਫਾ ਦੇਣਾ ਪੈਂਦਾ, ਸਵੀਕਾਰਨਾ ਪੈਂਦਾ। ਪਰ ਲਾਲਪੁਰਾ ਹੋਰਾਂ ਦੇ ਵਕੀਲ ਆ ਜਿਹੜੇ, ਉਹ ਮਾਣਯੋਗ ਉਤਲੀ ਅਦਾਲਤ ਦਾ ਦਰਵਾਜ਼ਾ ਖੜਕਾਈ ਬੈਠੇ ਹੋਣਗੇ ਜਾਂ ਖੜਕਾ ਦੇਣਗੇ, ਉਹਦੇ ਬਾਰੇ ਮੈਨੂੰ ਗਿਆਨ ਨਹੀਂ ਆ। ਹਰਬਿੰਦਰ ਕੌਰ ਉਸਮਾ ਜਿਹੜੀ, ਉਹਦੇ ਵੱਲੋਂ ਆਜ਼ਾਦ ਤੌਰ ਤੇ ਚੋਣ ਲੜੀ ਜਾ ਰਹੀ ਹੈ। ਉਹ ਔਰਤਾਂ ਦੇ ਹੱਕਾਂ ਦੇ ਨਾਂ ਤੇ ਭ੍ਰਿਸ਼ਟਾਚਾਰ ਦਾ ਖਾਤਮਾ ਕਰਨਾ, ਬਰਾਬਰਤਾ ਦੀ ਗੱਲ ਕਰਨੀ ਆ। ਇਹਨਾਂ ਗੱਲਾਂ ਨੂੰ ਉਭਾਰ ਕੇ ਇਸ ਵੇਲੇ ਇਹ ਚੋਣ ਲੜ ਰਹੀ ਆ। ਉਹਨੂੰ ਕਿੰਨਾ ਹੁੰਗਾਰਾ ਮਿਲਦਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇੰਨੀ ਗੱਲ ਜ਼ਰੂਰ ਆ ਵੀ ਹਰਵਿੰਦਰ ਕੌਰ ਉਸਮਾ ਜਿਹੜੀ, ਉਹਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਨੂੰ ਬੇਹੱਦ ਹੁੰਗਾਰਾ ਮਿਲ ਰਿਹਾ ਤੇ ਮੈਂ ਇਸ ਹੁੰਗਾਰੇ ਤੋਂ ਸੰਤੁਸ਼ਟ ਹਾਂ। ਉਹਦਾ ਇਹ ਕਹਿਣਾ ਕਿ ਮੇਰਾ ਮਕਸਦ ਹੈ ਜੀ ਕਿ ਮੈਂ ਇਹ ਚੋਣ ਜਿੱਤਾਂ, ਇਹ ਚੋਣ ਨੂੰ ਜਿੱਤ ਕੇ ਮੈਂ ਹੱਕ ਦੀ ਗੱਲ ਕਰਾਂ, ਨਿਆਂ ਦੀ ਗੱਲ ਕਰਾਂ, ਇਨਸਾਫ ਦੀ ਗੱਲ ਕਰਾਂ। ਉਹਦਾ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਸਭ ਕੁਝ ਠੀਕ ਨਹੀਂ ਤੇ ਸਾਡੇ ਹਲਕੇ ਤਰਨਤਾਰਨ ਦੇ ਵਿੱਚ ਤਾਂ ਬਿਲਕੁਲ ਵੀ ਠੀਕ ਨਹੀਂ, ਇਸ ਕਰਕੇ ਮੇਰੀ ਦਿਲੀ ਇੱਛਾ ਕਿ ਮੈਂ ਇੱਥੇ ਜਿੱਤਾਂ, ਮੈਂ ਇੱਥੇ ਚੋਣ ਮੈਦਾਨ ਦੇ ਵਿੱਚ ਆਪਦੀ ਸਰਗਰਮ ਭੂਮਿਕਾ ਅਦਾ ਕਰਾਂ। ਤੇ ਹਰਵਿੰਦਰ ਕੌਰ ਉਸਮਾ ਦੀਆਂ ਤਸਵੀਰਾਂ ਵੀ ਸਾਹਮਣੇ ਆ ਹੁਣ, ਕਿਉਂਕਿ ਜਦੋਂ ਕੋਈ ਕੇਸ ਚੱਲ ਰਿਹਾ ਹੁੰਦਾ ਉਦੋਂ ਸਾਹਮਣੇ ਨਹੀਂ ਹੁੰਦੀਆਂ ਤਸਵੀਰਾਂ, ਜਾਂ ਧੁੰਦਲਾ ਚਿਹਰਾ ਹੁੰਦਾ ਜਾਂ ਮੂੰਹ ਢੱਕੇ ਵਾਲਾ ਚਿਹਰਾ ਹੁੰਦਾ, ਕਿਉਂਕਿ ਉਦੋਂ ਪੀੜਤ ਧਿਰ ਹੁੰਦੇ ਆ। ਪਰ ਜਦੋਂ ਹੁਣ ਲੋਕਾਂ ਦੇ ਵਿੱਚ ਜਾਣਾ, ਲੋਕਾਂ ਦੇ ਵਿੱਚ ਵਿਚਰਨਾ, ਜਦੋਂ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਆ ਤੇ ਫਿਰ ਤਸਵੀਰਾਂ ਨਸ਼ਰ ਵੀ ਹੁੰਦੀਆਂ, ਤਸਵੀਰਾਂ ਨਸ਼ਰ ਕਰਨੀਆਂ ਵੀ ਪੈਂਦੀਆਂ। ਤੇ ਹੁਣ ਹਰਵਿੰਦਰ ਕੌਰ ਉਸਮਾ ਦੇ ਬਾਰੇ ਵੱਖ-ਵੱਖ ਥਾਵਾਂ ਦੇ ਉੱਤੇ ਪਤਾ ਲੱਗ ਰਿਹਾ ਜਾਂ ਪਤਾ ਲੱਗ ਚੁੱਕਿਆ। ਦੂਜੀ ਗੱਲ ਇਹ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਦਾ ਕੀ ਸਿਆਸੀ ਭਵਿੱਖ ਆ, ਕੀ ਉਤਲੀ ਅਦਾਲਤ ਦੇ ਵੱਲੋਂ ਹੇਠਲੀ ਅਦਾਲਤ ਦੇ ਫੈਸਲੇ ਤੇ ਰੋਕ ਲਾਈ ਜਾਂਦੀ ਆ ਜਾਂ ਹੇਠਲੀ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਜਾਂਦਾ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਜੇ ਤਾਂ ਲਾਲਪੁਰਾ ਦੀ ਹੇਠਲੀ ਅਦਾਲਤ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ ਜਾਂ ਰੋਕ ਦਿੱਤਾ ਗਿਆ ਤਾਂ ਵਿਧਾਇਕੀ ਬਚੀ ਰਹਿਣੀ ਆ, ਤੇ ਜੇਕਰ ਹੇਠਲੀ ਅਦਾਲਤ ਦੇ ਫੈਸਲੇ ਨੂੰ ਉਤਲੀ ਨੇ ਬਰਕਰਾਰ ਰੱਖਿਆ ਤੇ ਫਿਰ ਭਾਈ ਵਿਧਾਇਕੀ ਗਈ ਤੇ ਫਿਰ ਖਡੂਰ ਸਾਹਿਬ ਦੇ ਵਿੱਚ ਵੀ ਛੇਤੀ ਜ਼ਿਮਨੀ ਚੋਣ ਹੋ ਜਾਣੀ ਆ। ਖੈਰ, ਗੱਲ ਇਹ ਜੀ ਕਿ ਤਰਨਤਾਰਨ ਦੇ ਵਿੱਚ ਮੁਕਾਬਲਾ ਇੰਨਾ ਭਖਿਆ ਪਿਆ ਵੀ ਪੁੱਛੋ ਕੁਝ ਨਾ। ਹਾਲਾਤ ਇਹ ਬਣੇ ਪਏ ਵੀ ਸੋਸ਼ਲ ਮੀਡੀਆ ਦੇ ਉੱਤੇ ਲੋਕ ਗਾਲ ਦੁੱਪੜ ਦੀ ਵਰਤੋਂ ਵੀ ਕਰੀ ਜਾਂਦੇ ਆ। ਉਹ ਇਹੀ ਸੋਚਦੇ ਵੀ ਭਾਈ ਅਸੀਂ ਇਹ ਜ਼ਿਮਨੀ ਚੋਣ ਦੇ ਵਿੱਚ ਕ੍ਰਾਂਤੀ ਆਪਣੇ ਹਿਸਾਬ ਦੇ ਨਾਲ ਲਿਆਂਦੀ, ਅਸੀਂ ਆਪਣੇ ਹਿਸਾਬ ਨਾਲ ਯੋਗਦਾਨ ਪਾਤਾ। ਤੁਸੀਂ ਕਿਸੇ ਦੀ ਫੋਟੋ ਪਾ ਕੇ ਇਹ ਗੱਲ ਕਹੋ ਕਿ ਐਤਕੀ ਤਾਂ ਭਾਈ ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਜਿੱਤਣ ਦੀ ਆਸ ਹੈ, ਜਿਹੜੇ ਇਸ ਗੱਲ ਨੂੰ ਪਸੰਦ ਨਹੀਂ ਕਰਦੇ ਉਹ ਗਾਲ ਦੁੱਪੜ ਦੀ ਵਰਤੋਂ ਕਰਦੇ ਆ। ਤੁਸੀਂ ਇਹ ਗੱਲ ਕਹੋ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਮਰਥਕ ਮਨਦੀਪ ਸਿੰਘ ਸਨੀ ਦੇ ਜਿੱਤਣ ਦੀ ਸੰਭਾਵਨਾ ਸੌ ਫੀਸਦੀ ਆ, ਦੂਜੀਆਂ ਪਾਰਟੀਆਂ ਦੇ ਸਮਰਥਕ ਉਹਨੂੰ ਗਾਲ ਦੁੱਪੜ ਦੀ ਵਰਤੋਂ ਕਰਦੇ ਆ। ਜੇ ਤੁਸੀਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਜਿੱਤ ਦੀ ਗੱਲ ਕਰਤੀ ਸੋਸ਼ਲ ਮੀਡੀਆ ਤੇ, ਇਹ ਤੁਹਾਡੇ ਨਿੱਜੀ ਵਲਵਲੇ ਹੋ ਸਕਦੇ ਆ, ਪਰ ਥੱਲੇ ਲੋਕ ਗਾਲਾਂ ਕੱਢਦੇ, ਲੈ ਐਂ ਕਿਵੇਂ ਜਿੱਤ ਜੂ, ਸਵਾਲ ਹੀ ਨਹੀਂ ਪੈਦਾ ਹੁੰਦਾ, ਫਲਾਣਾ ਹੁੰਦਾ, ਢਿੰਗੜਾ ਹੁੰਦਾ। ਮਤਲਬ ਇਹ ਆ ਕਿ ਲੋਕ ਇਸ ਗੱਲ ਨੂੰ ਪਰਸਨਲ, ਇਹਨੂੰ ਨਿੱਜੀ ਜੰਗ ਬਣਾ ਕੇ ਬਹਿ ਗਏ ਆ, ਵੇਹਨੇ ਆ ਕੀ ਬਣਦਾ। ਪਰ ਇਉਂ ਲੱਗਦਾ ਵੀ ਆਮ ਆਦਮੀ ਪਾਰਟੀ ਸੋਚੀ ਬੈਠੀ ਆ ਵੀ ਜੇਕਰ ਇਹ ਸੀਟ ਅਸੀਂ ਜਿੱਤੀ ਨਾ ਤੇ ਫਿਰ ਸਾਡੀਆਂ ਉਨਾਹਠ ਸੀਟਾਂ ਪੂਰੀਆਂ ਨਹੀਂ ਹੋਣੀਆਂ। ਉਹ ਇਸ ਰੂਪ ਦੇ ਵਿੱਚ ਚੋਣ ਲੜ ਰਹੇ ਆ ਵੀ ਜਿਵੇਂ ਅਠਵੰਜਾ ਸੀਟਾਂ ਉਹਨਾਂ ਦੇ ਕੋਲੇ ਹੈਗੀਆਂ, ਤਰਨਤਾਰਨ ਵਾਲੀ ਜੇਕਰ ਉਨਾਹਠਵੀਂ ਸੀਟ ਨਾ ਜਿੱਤੀ ਤੇ ਫਿਰ ਭਾਈ ਸਰਕਾਰ ਡਿੱਗ ਪੈਣੀ ਆ। ਬੀਜੇਪੀ ਇਸ ਰੂਪ 'ਚ ਚੋਣ ਲੜ ਰਹੀ ਆ ਵੀ ਜਿਵੇਂ ਕੇਂਦਰ ਦੇ ਵਿੱਚ ਸਰਕਾਰ ਗੜਬੜਾ ਜਾਣੀ ਹੈ, ਹਿਲਜੁਲ ਹੋ ਜਾਣੀ ਆ, ਜੇਕਰ ਅਸੀਂ ਇੱਥੇ ਹਰਜੀਤ ਸਿੰਘ ਸੰਧੂ ਨੂੰ ਚੰਗੀਆਂ ਵੋਟਾਂ ਦਿਵਾਉਣ ਦੇ ਵਿੱਚ ਕਾਮਯਾਬ ਨਾ ਹੋਏ। ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਕਿ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਜਿਨ੍ਹਾਂ ਦੀ ਬੇਟੀ ਕੰਚਨਪ੍ਰੀਤ ਕੌਰ ਦੇ ਉੱਤੇ ਪਿਛਲੇ ਦਿਨੀਂ ਪਰਚਾ ਵੀ ਦਰਜ ਹੋਇਆ ਤੇ ਉਹ ਸਰਗਰਮੀ ਨਾਲ ਇਸ ਵੇਲੇ ਚੋਣ ਦੇ ਵਿੱਚ ਪ੍ਰਚਾਰ ਵੀ ਕਰ ਰਹੇ ਆ। ਇਹ ਪਾਰਟੀ ਇਉਂ ਸੋਚਦੀ ਵੀ ਭਾਈ ਇਹ ਸੀਟ ਹੀ ਸਾਡਾ ਖੁੱਸਿਆ ਹੋਇਆ ਵਕਾਰ ਬਹਾਲ ਕਰਾ ਸਕਦੀ ਆ, ਨਹੀਂ ਤਾਂ ਕੰਮ ਔਖਾ। ਕਾਂਗਰਸੀ ਇਹ ਗੱਲ ਸੋਚਦੇ ਕਿ ਕਰਨਵੀਰ ਸਿੰਘ ਬੁਰਜ ਜੇਕਰ ਇਹ ਚੋਣ ਨਹੀਂ ਜਿੱਤਦੇ ਤੇ ਫਿਰ ਅਸੀਂ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਰਹਿਣਾ। ਯਾਨੀ ਕਿ ਇਸ ਵੇਲੇ ਸਭ ਕੁਝ ਦਾਅ ਦੇ ਉੱਤੇ ਲਾ ਕੇ ਚੋਣ ਲੜੀ ਜਾ ਰਹੀ ਆ। ਪਰ ਮਨਦੀਪ ਸਿੰਘ ਲੋਕਾਂ ਦੇ ਵਿੱਚ ਜਾ ਕੇ ਜੇਕਰ ਆਪਾਂ ਦੇਖੀਏ ਤਾਂ ਸਰਗਰਮ ਆ। ਮਨਦੀਪ ਸਿੰਘ ਦਾ ਅਕਾਲੀ ਦਲ ਦੀ ਉਮੀਦਵਾਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਮੁੱਖ ਮੁਕਾਬਲਾ। ਮੈਨੂੰ ਨਹੀਂ ਪਤਾ ਜਿੱਤਣਾ ਕਿਹਨੇ ਆ, ਨਾ ਮੈਂ ਇਹਨਾਂ ਲੋਕਾਂ ਵਾਂਗੂ ਉਲਾਰਵਾਦ ਆ ਵੀ ਭਾਈ ਮੈਂ ਕਹਿ ਰਿਹਾ ਜੀ ਆਹ ਜਿੱਤੂ, ਹੁਣ ਤਾਂ ਆਹ ਜਿੱਤੂ, ਉਹ ਤਾਂ ਗੱਲ ਪੱਕੀ ਹੋ ਗਈ, ਆਹ ਤਾਂ ਗੱਲ ਕੱਚੀ ਹੋ ਗਈ। ਇਉਂ ਨਹੀਂ, ਇਹ ਤਰਨਤਾਰਨ ਦੇ ਭੈਣਾਂ ਵੀਰਾਂ ਨੇ ਸੋਚਣਾ ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਬਿਲਕੁਲ ਨਹੀਂ ਪਾਉਣੀ। ਪਰ ਮੈਂ ਇਸ ਕਰਕੇ ਨਹੀਂ ਕੋਈ ਵੀ ਭਵਿੱਖਬਾਣੀ ਕਰਦਾ, ਕਿਉਂਕਿ ਲੋਕ ਤਾਂ ਇਹ ਗੱਲ ਕਹਿੰਦੇ ਹੁੰਦੇ ਜੀ ਪਿਛਲੇ ਬੁੱਧਵਾਰ ਤੱਕ ਤਾਂ ਫਲਾਣਾ ਅੱਗੇ ਸੀ, ਆ ਵੀਰਵਾਰ ਤੋਂ ਪਤਾ ਨਹੀਂ ਕਿਹੜੀ ਗੱਲ ਬਣ ਗਈ, ਹੁਣ ਫਲਾਣਾ ਅੱਗੇ ਆ। ਜਦੋਂ ਤੁਸੀਂ ਬੁੱਧਵਾਰ ਵੀਰਵਾਰ ਦੇ ਚੱਕਰ ਦੇ ਵਿੱਚ ਫਸਦੇ ਆ ਤੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਕੋਈ ਵੀ ਵਿਅਕਤੀ ਤੁਹਾਡੇ ਬਾਰੇ ਅੰਦਾਜ਼ਾ ਨਹੀਂ ਲਾ ਸਕਦਾ, ਕਿਉਂਕਿ ਪੰਜਾਬੀਆਂ ਦਾ ਪਤਾ ਕੋਈ ਨਹੀਂ ਹੁੰਦਾ ਵੀ ਲਹਿਰ ਚਾਰ ਦਿਨ ਪਹਿਲਾਂ ਕਿਹੜੇ ਪਾਸੇ ਦੀ ਬਣਾ ਦੇਣ ਤੇ ਕਿਹੜੇ ਪਾਸੇ ਦੀ ਢਾਹ ਦੇਣ। ਪਰ ਮੇਰੀ ਬੇਨਤੀ ਆ ਤਰਨਤਾਰਨ ਦੇ ਭੈਣਾਂ ਵੀਰਾਂ ਨੂੰ, ਚੰਗੇ ਨੂੰ ਵੋਟ ਪਾਇਓ, ਜਿਹਨੂੰ ਮਰਜ਼ੀ ਪਾਇਓ। ਇਸ ਵੇਲੇ ਸਾਰੇ ਹੀ ਪੰਥ ਦੀ ਗੱਲ ਕਰ ਰਹੇ ਆ, ਪਰ ਅਸਲ ਪੰਥਕ ਕੌਣ ਹੈ ਤੇ ਪਿਛਲੇ ਦੋ ਸਾਲ ਤੋਂ, ਤਿੰਨ ਸਾਲ ਤੋਂ, ਇੱਕ ਸਾਲ ਤੋਂ ਕੌਣ ਤੁਹਾਡੇ ਵਿੱਚ ਤੁਹਾਡਾ ਦਰਦੀ ਬਣ ਕੇ ਵਿਚਰ ਰਿਹਾ, ਉਹਦੇ ਆਧਾਰ ਤੇ ਵੋਟ ਪਾਇਓ। ਨਹੀਂ ਤਾਂ ਇਹ ਨਾ ਹੋਵੇ ਕੁਝ ਘੰਟੇ ਜਾਂ ਗਿਆਰਾਂ ਤਰੀਕ ਤੱਕ ਦੇ ਲਈ ਪੰਥਕ ਹੋਵੇ ਕੋਈ, ਗਿਆਰਾਂ ਤਰੀਕ ਤੋਂ ਬਾਅਦ ਤੁਹਾਨੂੰ ਕੋਈ ਮਿਲੇ ਨਾ, ਕੋਈ ਲੱਭੇ ਨਾ। ਇਸ ਕਰਕੇ ਹੁਣੇ ਸੋਚ ਸਮਝ ਕੇ ਵੋਟ ਪਾਇਓ, ਨਾ ਉਲਾਰਵਾਦੀ ਹੋਇਓ, ਨਾ ਜਨੂਨੀ ਹੋਇਓ, ਸੋਚ ਸਮਝ ਕੇ ਵੋਟ ਪਾਇਓ। ਇਹ ਕੋਈ ਕੁੰਭ ਦਾ ਮੇਲਾ ਤਾਂ ਹੈ ਨਹੀਂ, ਡੂਢ ਸਾਲ ਬਾਅਦ ਫੇਰ ਆ ਜਾਣਾ, ਹੁਣ ਤਾਂ ਡੂਢ ਤੋਂ ਵੀ ਘੱਟ ਸਮਾਂ ਰਹਿ ਗਿਆ। ਇਸ ਕਰਕੇ ਲੜਿਓ ਨਾ, ਪਿਆਰ ਨਾਲ ਰਿਹੋ, ਸਤਿਕਾਰ ਕਰਿਓ। ਇਹ ਵੋਟਾਂ ਵਾਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਬਾਹਲਾ ਕੋਈ ਚਮਤਕਾਰ ਨਹੀਂ ਜੇ ਹੋਣ ਲੱਗਾ। ਇਸ ਕਰਕੇ ਠਰਮੇ ਨਾਲ ਰਿਹੋ, ਆਪਸੀ ਮੁਹੱਬਤ ਬਿਲਕੁਲ ਨਾ ਗਵਾਇਓ। ਪਰ ਸਵਾਲ ਇਹ ਪੈਦਾ ਹੁੰਦਾ ਵੀ ਇਸ ਚੋਣ ਦੇ ਵਿੱਚ ਮੁੱਖ ਮੁੱਦੇ ਕਿਹੜੇ-ਕਿਹੜੇ ਆ, ਇਸ ਚੋਣ ਦੇ ਵਿੱਚ ਕੀਤੀਆਂ ਗਈਆਂ ਪ੍ਰਾਪਤੀਆਂ ਦਾ ਵੇਰਵਾ ਕਿੱਥੇ ਆ, ਇਸ ਚੋਣ ਦੇ ਵਿੱਚ ਤਰਨਤਾਰਨ ਦੀਆਂ ਮੁਸ਼ਕਲਾਂ ਦਾ ਵੇਰਵਾ ਕੌਣ-ਕੌਣ ਬਿਆਨ ਕਰ ਰਿਹਾ। ਅਸੀਂ ਜਦੋਂ ਤਰਨਤਾਰਨ ਤੋਂ ਬਾਹਰ ਬੈਠ ਕੇ ਇਹਨਾਂ ਖਬਰਾਂ ਨੂੰ ਦੇਖਦੇ, ਪੜ੍ਹਦੇ, ਸੁਣਦੇ ਹਾਂ ਤਾਂ ਇਉਂ ਲੱਗਦਾ ਕਿ ਮੁੱਦਾ ਵੀ ਹੁਣੀ ਚੋਣ ਲੜੀ ਜਾ ਰਹੀ ਆ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ, ਜਿਨ੍ਹਾਂ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ। ਹੁਣ ਉੱਥੇ ਆਮ ਆਦਮੀ ਪਾਰਟੀ ਹੀ ਚਾਹੁੰਦੀ ਜੇ ਕਿ ਸਾਡਾ ਇੱਕ ਵਿਧਾਇਕ ਬਣੇ, ਪਰ ਮੁਸ਼ਕਲਾਂ ਇੱਥੇ ਵੀ ਬਹੁਤ ਆ, ਹੋਰ ਥਾਵਾਂ ਤੇ ਵੀ ਬਹੁਤ ਆ। ਹਾਲਾਤ ਇਹ ਬਣੇ ਪਏ ਆ ਵੀ ਇਸ ਵੇਲੇ ਪਰਚੋ ਪਰਚੀ ਵੀ ਹੋਇਆ ਜਾ ਰਿਹਾ। ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਨੇ ਡਾਕਟਰ ਰਵਜੋਤ ਕੌਰ ਗਰੇਵਾਲ, ਜਿਹੜੇ ਕਿ ਤਰਨਤਾਰਨ ਦੇ ਐਸਐਸਪੀ ਆ, ਉਹਨਾਂ ਦਾ ਵਿਰੋਧ ਵੀ ਕੀਤਾ ਸੀ ਤੇ ਇਹ ਗੱਲ ਕਹੀ ਸੀ ਕਿ ਸਾਡੀ ਪਾਰਟੀ ਦੇ ਸਮਰਥਕਾਂ ਦੇ ਉੱਤੇ, ਉਮੀਦਵਾਰ ਦੀ ਧੀ ਦੇ ਉੱਤੇ ਪਰਚੇ ਦਰਜ ਕੀਤੇ ਗਏ ਝੂਠੇ, ਤੇ ਜੇਕਰ ਇਵੇਂ ਚੱਲਣਾ ਤੇ ਫਿਰ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਵੀ ਉਵੇਂ ਹੀ ਚੱਲਾਂਗੇ। ਫਿਰ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ, ਵਿਰੋਧ ਵੀ ਕੀਤਾ ਤੇ ਫਿਰ ਇਹ ਵੀ ਪਤਾ ਲੱਗਾ ਜੀ ਕਿ ਜਿਹੜੇ ਪਰਚੇ ਦਰਜ ਹੋਏ ਆ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਣਗੀਆਂ। ਇਸ ਮਾਮਲੇ ਦੇ ਉੱਤੇ ਜਾਂਚ ਪੜਤਾਲ ਹੋਊਗੀ, ਪਰਚਿਆਂ ਦੀ ਭੂਮਿਕਾ ਵੀ ਕਿਵੇਂ ਪਰਚਾ ਹੋਇਆ, ਕਿਹਦੇ ਪਿੱਛੇ ਕੀ ਕਾਰਨ ਆ, ਕੀ ਕਾਰਨ ਨਹੀਂ ਆ, ਇਹਦੀ ਪੜਤਾਲ ਹੋਣੀ ਆ। ਪਰ ਸਵਾਲ ਇਹ ਆ ਸਭ ਤੋਂ ਵੱਡਾ ਕਿ ਇੱਥੇ ਜਿੱਤੂ ਕੌਣ? ਕਿਉਂਕਿ ਪੰਜਾਬੀਆਂ ਦੀ ਇੱਕ ਆਦਤ ਆ, ਉਹ ਇਹ ਜਾਣਨਾ ਚਾਹੁੰਦੇ ਹੁੰਦੇ ਕਾਹਲੀ ਕਾਹਲੀ ਵੀ ਜਿੱਤੂ ਕੌਣ। ਜਿੱਤੂ ਵੀਰੋ ਉਹੀ ਜਿਹੜਾ ਵੱਡੀ ਵੱਡੀ ਗੱਲ ਕਰ ਗਿਆ ਜਾਂ ਜਿਹੜਾ ਲੋਕਾਂ ਦੇ ਮਨਾਂ ਵਿੱਚ ਥਾਂ ਥਾਂ ਬਣਾ ਗਿਆ। ਕਿਉਂਕਿ ਆਪਾਂ ਦੇਖਿਆ ਵੀ ਜਾਂ ਤਾਂ ਵੱਡੀਆਂ ਗੱਲਾਂ ਕਰਨ ਵਾਲੇ ਜਿੱਤਦੇ ਆ ਤੇ ਜਾਂ ਫਿਰ ਜਿਹੜੇ ਆਪ ਮੁਹਾਰੇ ਥਾਂ ਬਣਾ ਜਾਣ ਉਹ ਜਿੱਤਦੇ ਆ। ਜਿਹੜੇ ਤਾਂ ਬਾਕੀ ਵਿਰੋਧੀ ਪਾਰਟੀਆਂ ਵਾਲੇ ਆ, ਉਹਨਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ ਵੀ ਜੇਕਰ ਤੁਸੀਂ ਮਨਦੀਪ ਸਿੰਘ ਨੂੰ ਪੰਥਕ ਪੰਥਕ ਕਹੀ ਜਾਂਦੇ, ਅਸੀਂ ਕਿਹੜਾ ਪੰਥ ਤੋਂ ਬਾਹਰੀ ਆ, ਅਸੀਂ ਵੀ ਪੰਥਕ ਉਮੀਦਵਾਰ ਆ, ਅਸੀਂ ਵੀ ਪੰਥ ਦੀ ਗੱਲ ਕਰਦੇ ਆ, ਅਸੀਂ ਵੀ ਪੰਥ ਦਾ ਪ੍ਰਚਾਰ ਕਰਦੇ ਆ, ਅਸੀਂ ਵੀ ਪੰਥਕ ਹੀ ਹਾਂ। ਜਿਹੜੇ ਉਹ ਨੇ, ਉਹਨਾਂ ਦਾ ਇਹ ਕਹਿਣਾ ਮਨਦੀਪ ਸਿੰਘ ਦੇ ਸਮਰਥਕਾਂ ਦਾ ਕਿ ਇੱਥੇ ਅਕਾਲੀਆਂ ਨੇ, ਕਾਂਗਰਸੀਆਂ ਨੇ, ਭਾਜਪਾਈਆਂ ਨੇ ਤੇ ਬਾਕੀ ਸਾਰੀਆਂ ਸਿਆਸੀ ਧਿਰਾਂ ਨੇ, ਉਹਨਾਂ ਨੇ ਹੁਣ ਤੱਕ ਕੁਝ ਨਹੀਂ ਕੀਤਾ ਪੰਜਾਬ ਦੇ ਲਈ, ਪੰਥ ਦੇ ਲਈ, ਅਸੀਂ ਹੀ ਕਰਾਂਗੇ। ਸੰਦੀਪ ਸਿੰਘ ਸਨੀ ਜਿਹੜਾ ਇਸ ਵੇਲੇ ਪਟਿਆਲੇ ਦੀ ਜੇਲ੍ਹ ਦੇ ਵਿੱਚ ਬੰਦ ਆ, ਉਹਦਾ ਭਰਾ ਮਨਦੀਪ ਸਿੰਘ ਆ ਤੇ ਮਨਦੀਪ ਸਿੰਘ ਵੀ ਤਰਨਤਾਰਨ ਵਾਲੀ ਚੋਣ ਦੇ ਵਿੱਚ ਦੋ ਆ, ਇੱਕ ਮਨਦੀਪ ਸਿੰਘ ਸਨੀ ਆ, ਇੱਕ ਮਨਦੀਪ ਸਿੰਘ ਆ। ਦੋਵਾਂ ਨੇ ਦਸਤਾਰਾਂ ਸਜਾਈਆਂ। ਸ਼ਾਇਦ ਇਹਦੇ ਪਿੱਛੇ ਕਾਰਨ ਇਹ ਵੀ ਹੋਵੇ ਕਿ ਭਾਈ ਭੁਲੇਖੇ ਦੇ ਨਾਲ ਵੋਟਾਂ ਇਧਰੋਂ ਇੱਧਰ ਪੈ ਜਾਣ ਕੁਝ ਕੁ। ਹਾਲਾਂਕਿ ਮੈਨੂੰ ਲੱਗਦਾ ਵੀ ਇਉਂ ਅੱਜ ਕੱਲ੍ਹ ਘੱਟ ਪੈਂਦੀਆਂ ਕਿਉਂਕਿ ਲੋਕ ਥੋੜ੍ਹੇ ਜਿਹੇ ਸਿਆਣੇ ਹੋਏ ਥੋੜ੍ਹੇ ਜਿਹੇ। ਪਰ ਵੇਹਨੇ ਭਾਈ ਕੀ ਬਣਦਾ ਇਸ ਮਾਮਲੇ 'ਚ। ਤੁਹਾਨੂੰ ਚੇਤੇ ਹੋਣਾ ਇੱਕ ਵਾਰੀ ਮਨਪ੍ਰੀਤ ਸਿੰਘ ਬਾਦਲ ਦੇ ਮੁਕਾਬਲੇ 'ਚ ਇੱਕ ਹੋਰ ਮਨਪ੍ਰੀਤ ਸਿੰਘ ਬਾਦਲ ਆਇਆ ਸੀ। ਕਿਸੇ ਹੋਰ ਉਮੀਦਵਾਰ ਦੇ ਮੁਕਾਬਲੇ ਦੇ ਵਿੱਚ ਉਸੇ ਨਾਂ ਵਾਲਾ ਕੁਝ ਕੁ ਦਿਨ ਪਹਿਲਾਂ ਕਾਗਜ਼ ਦਾਖਲ ਕਰ ਜੇ, ਇਹ ਕੋਈ ਨਵੀਂ ਗੱਲ ਨਹੀਂ ਆ। ਐਤਕੀ ਮਨਦੀਪ ਸਿੰਘ ਵੀ ਆਜ਼ਾਦ ਆ ਤੇ ਮਨਦੀਪ ਸਿੰਘ ਸਨੀ ਵੀ ਆਜ਼ਾਦ ਆ। ਦੋਵਾਂ ਦੇ ਦਸਤਾਰਾਂ ਸਜਾਈਆਂ, ਦੋਵੇਂ ਹੀ ਆਜ਼ਾਦ ਆ ਤੇ ਦੋਵਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਲੋਕ ਮੇਰੇ ਪੱਖ ਦੇ ਵਿੱਚ ਆ। ਵੇਹਨੇ ਵੀ ਭਾਈ ਕਿਹਦੇ ਪੱਖ ਦੇ ਵਿੱਚ ਕੌਣ ਆ, ਅਸੀਂ ਇਹ ਨਹੀਂ ਗੱਲ ਕਹਿੰਦੇ ਕਿ ਫਲਾਣਾ ਜਿੱਤੂਗਾ, ਪਰ ਇਹ ਚੋਣ ਪੰਜਾਬ ਦੇ ਵਿੱਚ ਇਵੇਂ ਆ ਜਿਵੇਂ ਕਿ ਕਹਿ ਲਈਏ ਵੀ ਵਿਆਹ ਦਾ ਮਾਹੌਲ ਹੁੰਦਾ। ਤਰਨਤਾਰਨ ਦੇ ਵਿੱਚ ਜਿੱਧਰ ਵੀ ਵੇਹਨੇ ਆ ਰੋਡ ਸ਼ੋਅ ਆ, ਜਿੱਧਰ ਵੀ ਵੇਹਨੇ ਆ ਰੈਲੀ ਆ, ਜਿੱਧਰ ਵੀ ਵੇਹਨੇ ਆ ਨੇਤਾ, ਜਿੱਧਰ ਵੀ ਵੇਹਨੇ ਆ ਘਰਾਂ ਦੇ ਬੂਹੇ ਖੜਕਾਏ ਜਾ ਰਹੇ ਆ, ਜਾ ਕੇ ਘਰਾਂ ਦੇ ਵਿੱਚ ਲੋਕਾਂ ਦਾ ਦੁੱਖ ਸੁੱਖ ਪੁੱਛਿਆ ਜਾ ਰਿਹਾ ਤੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡੇ ਸੱਚੇ ਦਿਲੀ ਹਮਦਰਦ ਅਸੀਂ ਹਾਂ, ਜਦ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਲੱਭਣਾ ਨਹੀਂ। ਨਾ ਕਦੇ ਕੋਈ ਨੇਤਾ ਲੱਭਿਆ ਹੈ, ਨਾ ਕੋਈ ਲੱਭਣਾ ਸੀ ਤੇ ਨਾ ਕੋਈ ਲੱਭਣਾ ਭਵਿੱਖ ਦੇ ਵਿੱਚ, ਲੋਕ ਇਹ ਗੱਲ ਕਹਿੰਦੇ ਆ। ਪਰ ਵੇਹਨੇ ਭਾਈ ਮਰਜ਼ੀ ਤੁਹਾਡੀ ਆਪਣੀ ਆ। ਮੁੱਖ ਤੌਰ ਦੇ ਉੱਤੇ ਮੁਕਾਬਲਾ ਮਨਦੀਪ ਸਿੰਘ ਦੇ ਵਿੱਚ, ਪ੍ਰਿੰਸੀਪਲ ਸੁਖਵਿੰਦਰ ਕੌਰ ਹੋਰਾਂ ਦੇ ਵਿੱਚ ਤੇ ਹਰਮੀਤ ਸਿੰਘ ਸੰਧੂ ਦੇ ਵਿੱਚ ਮੰਨਿਆ ਜਾ ਰਿਹਾ। ਮੈਂ ਇਹ ਨਹੀਂ ਗੱਲ ਕਹਿੰਦਾ, ਇਹ ਲੋਕ ਕਹਿੰਦੇ ਆ। ਉਹਦਾ ਕਾਰਨ ਇਹ ਜੀ ਕਿ ਸੱਤਾਧਾਰੀ ਧਿਰ ਨੇ ਹਰ ਹਰਬਾ ਵਰਤਣਾ, ਉਹਨਾਂ ਦੇ ਕੋਲੇ ਤਾਕਤ ਵੀ ਆ, ਉਹਨਾਂ ਦੀ ਸਰਕਾਰ ਵੀ ਆ ਤੇ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਬਣਾਉਣ ਦੀ ਜੁਗਤ ਵੀ ਆ। ਇਸ ਕਰਕੇ ਆਮ ਆਦਮੀ ਪਾਰਟੀ ਮੁਕਾਬਲੇ ਦੇ ਵਿੱਚ ਆ, ਇਸ ਕਰਕੇ ਪ੍ਰਿੰਸੀਪਲ ਸੁਖਵਿੰਦਰ ਕੌਰ ਮੁਕਾਬਲੇ ਦੇ ਵਿੱਚ ਆ, ਕਿਉਂਕਿ ਬਹੁਤ ਸਾਰੇ ਕੌਂਸਲਰ ਤੇ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਸਰਪੰਚਾਂ ਨੂੰ ਨਾਲ ਲੈ ਕੇ ਹੀ ਉਹ ਅਕਾਲੀ ਦਲ ਦੇ ਵੱਲ ਆਏ ਸੀ। ਇਸ ਕਰਕੇ ਉਹਨਾਂ ਦਾ ਇੱਥੇ ਚੰਗਾ ਪ੍ਰਭਾਵ ਆ। ਤੇ ਮਨਦੀਪ ਸਿੰਘ ਦੇ ਪੱਖ ਦੇ ਵਿੱਚ ਆਪ ਮੁਹਾਰੀ ਜਿਹੜੀ ਹਵਾ ਬਣੀ ਆ, ਇਹ ਹਵਾ ਜਿੱਤ ਦੇ ਰੂਪ ਦੇ ਵਿੱਚ ਕਿੰਨੀ ਕੁ ਤਬਦੀਲ ਹੁੰਦੀ ਆ, ਇਹ ਸਮੇਂ ਤੇ ਛੱਡ ਦੇ ਗੱਲ। ਪਰ ਹਾਂ, ਮੁਕਾਬਲਾ ਤਿੱਖਾ, ਤਿੰਨ ਜਣਿਆਂ ਵਿੱਚ ਤਿੱਖਾ, ਪੰਜ ਜਣਿਆਂ ਵਿੱਚ ਕੁੱਲ ਆ, ਕੁੱਲ ਪੰਦਰਾਂ ਉਮੀਦਵਾਰ ਆ। ਉਹਦੇ ਵਿੱਚ ਬੀਬੀ ਹਰਵਿੰਦਰ ਕੌਰ ਉਸਮਾ ਕਿੰਨੀ ਕੁ ਵੋਟ ਲਿਜਾਣ ਦੇ ਵਿੱਚ ਕਾਮਯਾਬ ਹੁੰਦੇ ਆ, ਜਿੰਨੀ ਕੁ ਵੋਟ ਲੈ ਕੇ ਜਾਣਗੇ ਉਹਦੇ ਨਾਲ ਕਿਹੜੀ ਪਾਰਟੀ ਦਾ ਲੱਕ ਟੁੱਟੂਗਾ। ਜੇ ਮੰਨ ਲਓ ਉਦਾਹਰਨ ਦੇ ਤੌਰ ਤੇ ਕਹਿਣਾ, ਮੈਨੂੰ ਪੱਕਾ ਨਹੀਂ ਪਤਾ, ਮੰਨ ਲਓ ਕਿ ਇਹ ਪੰਜ ਹਜ਼ਾਰ ਵੋਟ ਲੈ ਜਾਣ, ਇਹ ਪੰਜ ਹਜ਼ਾਰ ਕਿਹਦੀ ਤੋੜਨਗੇ? ਇਹ ਦਸ ਹਜ਼ਾਰ ਵੋਟ ਲੈ ਜਾਣ, ਇਹ ਦਸ ਹਜ਼ਾਰ ਕਿਹਦੀ ਵੋਟ ਤੋੜਨਗੇ? ਸੋ ਇਹ ਵਕਤ ਬਿਆਨ ਕਰੂਗਾ। ਪਰ ਜਿਹੜੇ ਇੱਥੇ ਕੁੱਲ ਉਮੀਦਵਾਰ ਆ, ਮੈਂ ਤੁਹਾਨੂੰ ਉਹਨਾਂ ਦਾ ਨਾਮ ਵੀ ਦੱਸ ਦਿਆਂ, ਕਿਉਂਕਿ ਹਰ ਉਮੀਦਵਾਰ ਨੂੰ ਆਸ ਹੁੰਦੀ ਜੀ ਕਿ ਮੈਂ ਜਿੱਤੂੰਗਾ। ਪਰ ਜਿਹੜੇ ਮੁੱਖ ਤੌਰ ਤੇ ਉਮੀਦਵਾਰ ਆ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ, ਕਰਨਵੀਰ ਸਿੰਘ ਬੁਰਜ ਕਾਂਗਰਸ ਦੇ, ਪ੍ਰਿੰਸੀਪਲ ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਤੋਂ, ਹਰਜੀਤ ਸਿੰਘ ਸੰਧੂ ਬੀਜੇਪੀ ਤੋਂ ਤੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਤੋਂ ਉਮੀਦਵਾਰ ਮਨਦੀਪ ਸਿੰਘ ਮੈਦਾਨ ਦੇ ਵਿੱਚ ਹੈ। ਛੋਟੇ ਦਲ ਜਾਂ ਆਜ਼ਾਦ ਉਮੀਦਵਾਰ ਜਿਵੇਂ ਕਿ ਹਰਵਿੰਦਰ ਕੌਰ ਉਸਮਾ, ਅਰੁਣ ਕੁਮਾਰ ਖੁਰਮੀ, ਐਡਵੋਕੇਟ ਕੋਮਲਪ੍ਰੀਤ ਸਿੰਘ, ਜਸਵੰਤ ਸਿੰਘ ਸੋਹਲ, ਨੀਟੂ ਸ਼ਟਰਾਂ ਵਾਲਾ, ਵਿਜੇ ਕੁਮਾਰ ਦੇ ਮੁਕਾਬਲੇ ਕਿਵੇਂ ਹੋਣਗੇ, ਕਿਹਨੂੰ ਕਿਹਨੂੰ ਬਹੁਪੱਖੀ ਮੁਕਾਬਲੇ 'ਚ ਲੈ ਕੇ ਆਉਣਗੇ, ਤਿਕੋਣੇ, ਚਾਰ ਕੋਣੇ, ਪੰਜ ਕੋਣੇ, ਸੱਤ ਕੋਣੇ ਮੁਕਾਬਲੇ ਕਿਵੇਂ ਬਣਾਉਣਗੇ, ਵਕਤ ਦੱਸੂਗਾ। ਨੀਟੂ ਸ਼ਟਰਾਂ ਵਾਲਾ ਬਾਰ੍ਹਵੀਂ ਵਾਰ ਚੋਣ ਲੜ ਰਿਹਾ। ਨੀਟੂ ਸ਼ਟਰਾਂ ਵਾਲੇ ਦਾ ਮਜ਼ਾਕ ਉਡਾਉਣ ਨੂੰ ਆਪਾਂ ਮਜ਼ਾਕ ਵੀ ਉਡਾ ਸਕਦੇ ਹਾਂ। ਜੇ ਆਪਾਂ ਉਹਨੂੰ ਸਿਰੜੀ ਬੰਦਾ ਕਹਿਣਾ ਹੋਵੇ ਵੀ ਪਤਾ ਵੀ ਭਾਈ ਮੈਨੂੰ ਦੋ ਹਜ਼ਾਰ ਵੋਟ ਪੈਣੀ ਨਹੀਂ, ਪਰ ਉਹ ਫੇਰ ਵੀ ਖੜਦਾ, ਤਾਂ ਆਪਾਂ ਉਹਨੂੰ ਦਾਦ ਵੀ ਦੇ ਸਕਦੇ ਹਾਂ, ਉਹਦੇ ਹੌਸਲੇ ਨੂੰ ਸ਼ਾਬਾਸ਼ ਵੀ ਦੇ ਸਕਦੇ ਹਾਂ। ਵੇਹਨੇ ਭਾਈ ਕੀ ਬਣਦਾ। ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ, ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਆ। ਗਿਆਰਾਂ ਨੂੰ ਜਦੋਂ ਵੋਟਾਂ ਪਾਈਆਂ, ਸਾਰੇ ਹੀ ਪੰਦਰਾਂ ਉਮੀਦਵਾਰ ਐਮਐਲਏ ਆ, ਤੇ ਜਦੋਂ ਚੌਦਾਂ ਨੂੰ ਗਿਣਤੀ ਸ਼ੁਰੂ ਹੋਈ ਤੇ ਫਿਰ ਇੱਕ ਨੇ ਜਿੱਤਣਾ। ਉਹ ਇੱਕ ਕੌਣ ਹੋਊਗਾ ਜਿਹਦੇ ਘਰ ਦੇ ਵਿੱਚ ਢੋਲ ਵੱਜਦੇ ਆ? ਉਹ ਚੌਦਾਂ ਕੌਣ ਹੋਣਗੇ ਜਿਨ੍ਹਾਂ ਦੇ ਘਰ ਦੇ ਵਿੱਚ ਤੇ ਦਫ਼ਤਰਾਂ ਦੇ ਵਿੱਚ ਮਾਯੂਸੀ ਪਸਰਦੀ ਆ? ਇਸ ਸਮੇਂ ਤੇ ਨਿਰਭਰ ਕਰਦੀ ਗੱਲ ਆ।